ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਜੀ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਜੀ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਲਓ ਜੀ, ਲੱਗੇ ਆਪਾਂ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੁਸੀਂ ਸਾਡੇ ਹਰ ਦੁੱਖ ਸੁੱਖ ਦੇ ਵਿੱਚ ਨਾਲ ਖੜਦੇ ਹੋ ਤੇ ਪ੍ਰਮਾਤਮਾ ਤੁਹਾਨੂੰ ਜੀ ਚੜ੍ਹਦੀ ਕਲਾ ਵਿੱਚ ਰੱਖੇ। ਜਿੰਨੇ ਵੀ ਸਾਡੇ ਸਬਸਕ੍ਰਾਈਬਰ ਦੇਖਦੇ ਆ, ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਨਹੀਂ ਵੀ ਦੇਖਦੇ, ਪ੍ਰਮਾਤਮਾ ਉਹਨਾਂ ਨੂੰ ਵੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਅੱਜ ਹੈਗੀ ਹੈ ਜੀ ਦਸਵੀਂ।
Incoming voice call from Gurpreet Kaur.
ਦਸਵੀਂ ਭੈਣ ਜੀ ਉਹ ਖੜ ਜੋ। ਅੱਜ ਹੈਗੀ ਜੀ ਦਸਵੀਂ, ਦਸਵੀਂ ਦਾ ਪਵਿੱਤਰ ਦਿਹਾੜਾ ਜੀ ਤੇ ਹਰ ਦਸਵੀਂ ਨੂੰ ਸਾਡੇ ਸੀ ਸਿੰਘਾਂ ਦੇ ਜੀ ਭੋਗ ਪਾਏ ਜਾਂਦੇ ਨੇ। ਤੇ ਅੱਜ ਨਾਲੇ ਨਾਲ ਦੀ ਨਾਲ ਹੈਗੀ ਹੈ ਜੀ ਅੱਜ ਪੰਦਰਾਂ ਅਗਸਤ ਤੇ ਤੁਹਾਨੂੰ ਸਾਰਿਆਂ ਨੂੰ ਪੰਦਰਾਂ ਅਗਸਤ ਦੀਆਂ ਜੀ ਬਹੁਤ ਬਹੁਤ ਵਧਾਈਆਂ। ਅੱਜ ਵਾਲੇ ਦਿਨ ਸਾਡੇ ਦੇਸ਼ ਦਾ ਝੰਡਾ ਲਹਿਰਾਇਆ ਜਾਣਾ ਹੈ ਜੀ ਤੇ ਪ੍ਰਮਾਤਮਾ ਤੁਹਾਨੂੰ ਸਭ ਨੂੰ ਖੁਸ਼ੀਆਂ ਭਰਿਆ ਦਿਨ ਲੈ ਕੇ ਆਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਸਾਡਾ ਦੇਸ਼ ਤਾਂ ਜੀ ਆਜ਼ਾਦ ਹੋ ਗਿਆ, ਪਰ ਕੁਝ ਗੱਲਾਂ ਪਿੱਛੇ ਅੱਜ ਵੀ ਅਸੀਂ ਉਹ ਗੁਲਾਮ ਬਣੀ ਬੈਠੇ ਹਾਂ ਜੀ। ਉਹ ਗੱਲਾਂ ਸਾਡੇ ਮਨੋਂ ਔਰ ਦਿਲ 'ਤੇ ਨਹੀਂ ਜਾਂਦੀਆਂ। ਕਈ ਕਈ ਹੈਗੇ ਵਿੱਚ ਇਨਸਾਨ ਇੱਦਾਂ ਦੇ ਜਿਹੜੇ ਆਪਾਂ ਜਾਤਾਂ 'ਤੇ ਅਤੇ ਆਪਣੀਆਂ ਕਾਸਟਾਂ 'ਤੇ ਭੇਦਭਾਵ ਰੱਖਦੇ ਹਾਂ ਜੀ। ਜੇ ਮੰਨ ਲਓ ਜੀ ਹਿੰਦੂ, ਮੁਸਲਿਮ, ਸਿੱਖ, ਕਸਾਈ ਆ ਜੀ, ਹੈ ਬਹੁਤ ਲੋਕ ਹੈਗੇ ਆ ਜੀ ਇਹੋ ਜਿਹੇ ਵੀ ਜਿਹੜੇ ਇੱਕ ਦੂਜੇ ਤੋਂ ਨਫ਼ਰਤ ਕਰਦੇ ਆ। ਆਪਾਂ ਇਸ ਨਫ਼ਰਤ ਨੂੰ ਖਤਮ ਕਰ ਦਈਏ ਤਾਂ ਕਿ ਫਿਰ ਆਪਣਾ ਦੇਸ਼ ਆਜ਼ਾਦ ਹੋ ਸਕੇ ਅਤੇ ਨਸ਼ੇ ਤੋਂ ਮੁਕਤ ਹੋ ਸਕੇ, ਤਾਂ ਆਪਾਂ ਆਪਣੇ ਦੇਸ਼ ਨੂੰ ਸਮਝ ਸਕਦੇ ਹਾਂ ਵੀ ਇਹ ਗੁਲਾਮੀ ਤੋਂ ਹਟ ਦੂਰ ਹੋ ਗਿਆ ਅਤੇ ਸਾਡਾ ਦੇਸ਼ ਆਜ਼ਾਦ ਹੋ ਗਿਆ। ਇਹਨਾਂ ਚੀਜ਼ਾਂ ਤੋਂ ਆਪਾਂ ਆਪਣੇ ਆਪ ਨੂੰ ਅਤੇ ਦੂਜਿਆਂ ਨੂੰ ਵੀ ਇਹੀ ਆਪਾਂ ਕਹੀਏ ਵੀ ਹਾਂ, ਇਸ ਚੀਜ਼ਾਂ ਤੋਂ ਆਪਾਂ ਦੂਰ ਰਹੀਏ ਤਾਂ ਚੰਗੀ ਗੱਲ ਆ। ਸਾਰੇ ਭੈਣ ਭਰਾ ਇਕੱਠੇ ਰਹੀਏ, ਮਿਲ ਵੱਟ ਕੇ ਰਹੀਏ ਅਤੇ ਨਸ਼ੇ ਤੋਂ ਦੂਰ ਰਹੀਏ ਅਤੇ ਵੱਧ ਤੋਂ ਵੱਧ ਪਰਮਾਤਮਾ ਨੂੰ ਇਹੀ ਅਰਦਾਸ ਕਰਿਆ ਕਰੋ ਸਾਡੇ ਦੇਸ਼ ਨੂੰ ਆਜ਼ਾਦ ਹੋਏ ਕਈ ਸਾਲ ਹੋ ਗਏ ਆ, ਪਰ ਅੱਜ ਵੀ ਮੈਂ ਨਹੀਂ ਮੰਨਦਾ ਵੀ ਸਾਡਾ ਦੇਸ਼ ਆਜ਼ਾਦ ਹੋਇਆ। ਕਿਉਂ? ਕਿਉਂਕਿ ਜਿਹੜਾ ਇਹ ਨਸ਼ਾ, ਨਸ਼ੇ ਨੇ ਸਾਡਾ ਪੰਜਾਬ ਨੂੰ ਫਿਰ ਤੋਂ ਗੁਲਾਮ ਕਰ ਦਿੱਤਾ। ਤਾਂ ਕਿ ਆਪਾਂ ਅਰਦਾਸ ਕਰੀਏ ਗੁਰੂ ਘਰ ਜਾ ਕੇ ਵੀ ਹਰ ਘਰ ਦੇ ਵਿੱਚ ਪਰਮਾਤਮਾ ਆਪਣਾ ਮਿਹਰ ਭਰਿਆ ਹੱਥ ਰੱਖੇ ਅਤੇ ਇਸ ਨਸ਼ੇ ਤੋਂ ਦੂਰ ਕਰੇ ਪਰਮਾਤਮਾ। ਅਤੇ ਲਓ ਜੀ, ਚਰਨਜੀਤ ਕੌਰ ਵੀ ਬੈਠੀ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਤੇ ਤੁਹਾਨੂੰ ਸਾਰਿਆਂ ਨੂੰ ਪੰਦਰਾਂ ਅਗਸਤ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਅੱਜ ਦਸਵੀਂ ਵੀ ਹੈ ਜੀ, ਦਸਵੀਂ ਦੇ ਵੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਹੈ। ਮਨਿੰਦਰ ਡੈਡੀ ਤੇ ਮਨਿੰਦਰ ਚੱਲੇ ਗੁਰਦੁਆਰੇ।
ਮੇਰੀ ਡਿਊਟੀ ਲੱਗੀ ਹੋਈ ਕੱਪੜੇ ਧੋਣ ਦੀ, ਕਿਉਂਕਿ ਅੱਜ ਥੋੜ੍ਹਾ ਜਿਹਾ ਮੌਸਮ ਵੀ ਖਰਾਬ ਹੈਗਾ।
ਹੂੰ ਤਾਂ ਕਰਕੇ ਕਹਿੰਦੀ ਕਿ ਮੈਂ ਚੱਲ ਕੱਪੜੇ ਧੋ ਲਵਾਂ ਵੀ ਮੌਸਮ ਖਰਾਬ ਆ।
ਤੇ ਦੋ ਤਿੰਨ
ਮੈਂ ਕਿਹਾ ਚੱਲ ਠੀਕ ਹੈ, ਚੰਗੀ ਗੱਲ ਆ, ਮੌਸਮ ਖਰਾਬ।
ਨਹੀਂ, ਉਹ ਪਤਾ ਮਨਿੰਦਰ ਡੈਡੀ ਸਰ ਵੀ ਜਾਂਦਾ। ਹੁਣ ਜਿਹੜਾ ਮਨਿੰਦਰ ਰੋਜ਼ ਸਕੂਲ ਜਾਂਦਾ ਨਾ, ਉਹਦੀ ਵਰਦੀਆਂ ਦਾ ਨਹੀਂ ਸਰਦਾ।
ਠੀਕ ਆ।
ਫਿਰ ਜੇ ਹੁਣ ਉਹਦੀ ਵਰਦੀ ਧੋਣੀ ਆ, ਫਿਰ ਕਿਆ ਮਾੜੀ ਮਾੜੀ ਗੱਲ ਮਸ਼ੀਨ ਲਾਉਣੀ ਆ, ਫਿਰ ਜਿਹੜਾ ਹੁਣ ਪਾਉਣੇ ਉਹ ਵੀ ਧੋ ਹੋ ਜਾਣੇ।
ਹਾਂ, ਗ- ਸਹੀ ਗੱਲ ਆ।
ਮੌਸਮ ਤਾਂ ਖਰਾਬ, ਹੁਣ ਅੰਦਰ ਪਾਉਂਗੀ ਨਾ, ਜਿੰਨਾ ਚਿਰ ਨਹੀਂ ਮੀਂਹ ਆਉਂਦਾ ਉਨਾ ਚਿਰ ਬਾਹਰ ਪਾ ਕੇ ਸੁਕਾ ਲੂੰਗੀ ਕੱਪੜਿਆਂ ਨੂੰ, ਫਿਰ ਚੱਕ ਕੇ ਅੰਦਰ ਪਾ ਲੂੰਗੀ।
ਹੂੰ
ਜਿਹੜੀ ਚੀਜ਼ ਹੁਣ ਨਹੀਂ ਸਰਦਾ, ਜੇ ਸਰਦਾ ਹੁੰਦਾ ਫਿਰ ਮੈਂ ਸਾਰ ਵੀ ਲੈਣਾ।
ਸਾਰ ਵੀ ਲੈਣਾ ਤਾਂ। ਤੇ ਚੱਲੇ ਆ ਜੀ ਹੁਣ ਆਪਾਂ ਗੁਰੂ ਘਰ ਜਾ ਕੇ, ਤੇ ਤੁਹਾਡੇ ਵੀ ਆਪਾਂ ਗੁਰੂ ਘਰ ਜਾ ਕੇ ਦਰਸ਼ਨ ਕਰਾਉਂਦੇ ਆ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਪਹਿਲ ਤੇ ਲੈ ਕੇ ਐਂਡ ਤੱਕ ਵੀ ਦੇਖਿਆ ਕਰੋ। ਗੁਰੂ ਘਰ ਜਾਵਾਂਗੇ ਤੇ ਉਸ ਤੋਂ ਬਾਅਦ ਦੇ ਵਿੱਚ ਜਾਵਾਂਗੇ ਜੀ ਆਪਾਂ, ਸਾਡੇ ਪੰਦਰਾਂ ਅਗਸਤ ਦਾ ਪ੍ਰੋਗਰਾਮ ਰੱਖਿਆ ਗਿਆ ਜੀ ਸਾਡੇ ਸ਼੍ਰੀ ਚਮਕੌਰ ਸਾਹਿਬ ਦਾਣਾ ਮੰਡੀ ਦੇ ਵਿੱਚ, ਤੇ ਆਪਾਂ ਉੱਥੇ ਵੀ ਜਾਵਾਂਗੇ।
ਮੰਡੀ।
ਤੇ ਤੁਹਾਨੂੰ ਬਿਲਕੁਲ ਉੱਥੇ ਹੀ ਹੁੰਦਾ ਹਰ ਸਾਲ।
ਉੱਥੇ ਹਰੇਕ ਸਾਲ ਹੀ ਹੁੰਦਾ ਉੱਥੇ ਉਹ? ਨਹੀਂ ਮਤਲਬ ਆਉਂਦਾ ਕੋਈ ਮਤਲਬ ਅਫਸਰ?
ਹਾਂ, ਬਿਲਕੁਲ ਬਿਲਕੁਲ, ਅਫਸਰ ਆਉਂਦੇ ਹੁੰਦੇ ਆ, ਜਿਵੇਂ ਮੰਨ ਲਓ ਐਮ ਐਲ ਏ ਸਾਹਿਬ ਆ ਜਾਂਦੇ ਕਈ ਵਾਰ, ਉਹਨਾਂ ਨੂੰ ਕੰਮ ਹੁੰਦੇ ਐਸ ਡੀ ਐਮ ਸਾਹਿਬ, ਡੀ ਸੀ, ਇੱਦਾਂ ਮਤਲਬ ਅਫਸਰ।
ਅੱਛਾ। ਹੂੰ। ਕੋਈ ਵੀ ਆ ਕੇ ਸਮਾਂ ਸਾਂਭ ਲੈਂਦਾ।
ਹਾਂ ਹਾਂ, ਸਮਾਂ ਆਪਣਾ ਦੇਸ਼ ਦਾ ਝੰਡਾ ਲਹਿਰਾਉਣਾ ਜ਼ਰੂਰੀ ਆ, ਠੀਕ ਹੈ।
ਹੂੰ।
ਮੇਨ ਮੁਖੀ ਆ ਕੋਈ ਵੀ ਹੋਵੇ, ਆਪਣੇ ਪੰਜਾ ਆਪਣੇ ਜ਼ਿਲ੍ਹੇ ਜ਼ਿਲ੍ਹੇ ਦੇ ਵਿੱਚ ਹੁੰਦਾ।
ਹੂੰ।
ਮੰਨ ਲਓ ਆਪਣੇ ਜ਼ਿਲ੍ਹੇ ਦੇ ਐਮ ਐਲ ਏ ਸਾਹਿਬ ਆ, ਆਪਣੇ ਹਲਕੇ ਦੇ, ਸੋਰੀ, ਹਲਕੇ ਦੇ ਆਪਣੇ ਐਮ ਐਲ ਏ ਸਾਹਿਬ ਚੰ ਡਾਕਟਰ ਚੰਨੀ ਜੀ, ਉਹ ਲਹਿਰਾਉਣਗੇ, ਜਾਂ ਉਹਨਾਂ ਕੋਲ ਟਾਈਮ ਨਹੀਂ ਤਾਂ ਐਸ ਡੀ ਐਮ ਸਾਹਿਬ ਆਉਣਗੇ ਆਪਣੇ ਇਲਾਕੇ ਦੇ, ਜਾਂ ਡੀ ਸੀ।
ਹੂੰ। ਹੂੰ। ਵੀ ਜੇ ਕਿਤੇ ਹੋਰ ਪਾਸੇ ਸੱਦਾ ਆਇਆ ਹੋਇਆ ਫੇਰ ਔਖਾ ਹੋ ਜਾਣਾ ਉਹਨਾਂ ਨੂੰ।
ਹਾਂ, ਨਹੀਂ ਇੱਦਾਂ ਤਾਂ ਨਹੀਂ ਹੁੰਦਾ ਹੁੰਦਾ ਵੀ ਸੱਦੇ ਸੁੱਦੇ ਤਾਂ ਨਹੀਂ ਹੁੰਦਾ ਹੁੰਦਾ ਇੱਦਾਂ, ਕੋਈ ਮਜਬੂਰੀ ਆ ਜਾਵੇ ਉਹਨਾਂ ਨੂੰ, ਮਜਬੂਰੀ ਆ ਜਾਵੇ ਤਾਂ ਕਰਕੇ ਉਹਨਾਂ ਨੂੰ ਇਹ ਪਹਿਲਾਂ ਫੇਰ ਕਰਕੇ ਜਾਣਾ ਪੈਣਾ।
ਨਹੀਂ ਵੀ ਕਿਤੇ ਹੋਰ ਪਾਸੇ। ਹਾਂ।
ਜੇ ਕਿਸੇ
ਅੱਜ ਪੰਦਰਾਂ ਅਗਸਤ ਦੀ ਛੁੱਟੀ ਨਹੀਂ ਇੱਧਰ ਵੀ?
ਬਿਲਕੁਲ ਛੁੱਟੀ ਹੈਗੀ ਆ, ਅੱਜ ਸਰਕਾਰੀ ਛੁੱਟੀ ਹੈ ਪੰਦਰਾਂ ਅਗਸਤ ਦੀ।
ਨਰੇਗਾ ਵਾਲਿਆਂ ਨੂੰ।
ਨਰੇਗਾ ਵਾਲੇ ਆਏ ਨਹੀਂ ਹੈਗੇ, ਨਰੇਗਾ ਵਾਲੇ ਵਿਚਾਰੇ ਨੂੰ ਐਂ ਹੋਣਾ ਵੀ ਚਲੋ ਅੱਜ ਪੰਦਰਾਂ ਅਗਸਤ ਆ, ਵੀ ਚਲੋ ਦਾਣਾ ਮੰਡੀ ਪ੍ਰੋਗਰਾਮ ਦੇਖ ਆਈਏ ਜਾ ਕੇ।
ਨਹੀਂ ਛੁੱਟੀ ਆ, ਨਰੇਗਾ ਦੀ ਛੁੱਟੀ ਆ ਸਾਰੇ ਪਾਸੇ ਹੀ ਅੱਜ ਪੰਦਰਾਂ ਅਗਸਤ ਦੀ ਤਾਂ।
ਪੰਦਰਾਂ ਅਗਸਤ ਦੀ ਛੁੱਟੀ ਹੈ, ਮੈਂ ਮੰਨਦਾ, ਮੈਂ ਉਹ ਗੱਲ ਦੱਸਦਾ ਤੈਨੂੰ ਵੀ ਉੱਥੇ ਪਹੁੰਚੇ ਹੋਣੇ ਦਾਣਾ ਮੰਡੀ 'ਚ ਅੱਜ ਤੀਆਂ ਦੇ ਵੀ ਮੇਲਾ, ਸ਼ਾਇਦ ਮੇਲਾ ਮਨਾਉਣਾ ਹੈ ਨਾ, ਅਤੇ ਪੰਦਰਾਂ ਅਗਸਤ ਵੀ ਹੈ।
ਹਾਂ। ਹੂੰ।
ਬਾਕੀ ਆਪਾਂ ਜੋ ਵੀ ਪ੍ਰੋਗਰਾਮ ਹੋਊਗਾ ਆਪਾਂ ਤੁਹਾਨੂੰ ਦਾਣਾ ਮੰਡੀ ਸ਼੍ਰੀ ਚਮਕੌਰ ਸਾਹਿਬ ਵਿੱਚ ਦਿਖਾਵਾਂਗੇ।
ਬਸ ਰੱਬ ਥੋੜ੍ਹਾ ਜਿਹਾ ਟਾਈਮ ਦੇ ਦੇਵੇ, ਕਿਉਂਕਿ ਸਭ ਨੇ ਹੁਣ ਕੱਲ੍ਹ ਪਰਸੋਂ ਦੀ ਮਿਹਨਤ ਕਰਦੇ ਆ ਸਾਰੇ ਮੇਰੇ ਭੈਣ ਭਾਈ, ਦੋ ਤਿੰਨ ਘੰਟੇ ਉਹਨਾਂ ਨੂੰ ਪ੍ਰੋਗਰਾਮ ਦਾ ਦੇ ਦੇਵੇ, ਚੱਲ ਫਿਰ ਤਾਂ ਪੈ ਜਾਵੇ, ਫਿਰ ਕੋਈ ਚੱਕਰ ਨਹੀਂ ਹੈਗਾ।
ਹਾਂ ਹਾਂ, ਫੇਰ ਕੋਈ ਚੱਕਰ ਨਹੀਂ ਹੈਗਾ,
ਹੁਣ ਰਾਤ ਦੇ ਟੈਂਟ ਵਗੈਰਾ ਲਾ ਰਹੇ ਨੇ, ਇੰਨੀ ਤਿਆਰੀਆਂ ਕਰੀਆਂ ਹੋਈਆਂ ਨਾ।
ਫੁੱਲ ਤਿਆਰੀਆਂ ਕਰੀਆਂ। ਅਤੇ ਚੱਲਦੇ ਹਾਂ ਹੁਣ ਆਪਾਂ, ਮਿਲਦੇ ਹਾਂ ਆਪਾਂ ਤੁਹਾਨੂੰ ਗੁਰੂ ਘਰ ਜਾ ਕੇ, ਉਸ ਤੋਂ ਬਾਅਦ 'ਚ ਤੁਹਾਨੂੰ ਦਾਣਾ ਮੰਡੀ ਮਿਲਾਂਗੇ।
ਹਾਂ। ਲਿਫਾਫਾ ਲਫੂਫਾ ਲੈ ਜਿਓ।
ਇਹ ਸਾਡੇ ਕੋਲ ਜੀ, ਮੇਰੇ ਕੋਲ ਤਾਂ ਹੈ ਨਹੀਂ ਇਹ ਪ੍ਰੋਗਰਾਮ, ਇਹ ਤੂੰ ਜਾਂ ਤੇਰਾ ਭਰਾ ਬਿੱਟੂ ਉਹ ਫਿਰਦਾ ਉਹੀ ਖਿਲਾ ਸਕਦਾ ਲਿਆ ਕੇ।
ਆਏ ਆਏ ਲੈ ਕੇ ਆਏ ਮੇਰਾ ਭਰਾ।
ਦੇਖ ਮੇਰੀ ਗੱਲ ਸੁਣ, ਮੈਂ ਤੈਨੂੰ ਇੱਕ ਦਿਨ ਗੱਲ ਕਹੀ ਤੀ ਵੀ ਉਹਦੇ ਕਰਮਾਂ ਦੇ ਵਿੱਚ ਲਿਖਿਆ ਹੋਇਆ ਪਰਮਾਤਮਾ ਨੇ ਵੀ ਤੈਂ ਉਹਨਾਂ ਨੇ ਲੰਗਰ 'ਚ ਨਹੀਂ ਜਾਣਾ ਤਾਂ ਤੈਂ ਉਹਨਾਂ ਨੂੰ ਪਕੌੜੇ ਲਿਆ ਕੇ ਖਿਲਾਉਣੇ ਆ, ਤੈਂ ਉਹਨਾਂ ਨੂੰ ਜੋ ਵੀ ਹੈ ਤੈਂ ਸੇਵਾ ਕਰਨੀ, ਕਿਉਂਕਿ ਉਹਨਾਂ ਉਹਦੀ ਆਪਾਂ ਨੇ ਪਿਛਲੇ ਟਾਈਮ ਦੇ ਵਿੱਚ ਸੇਵਾ ਕਰੀ ਹੋਈ ਆ।
ਮਜ਼ਾਕ ਕਰਦੀ ਆ ਤਾਂ। ਹੂੰ। ਹੂੰ।
ਸਮਝ ਗਏ? ਸਮੇਂ ਸਮੇਂ ਦੀ ਗੱਲ ਆ, ਜੋ ਪਰਮਾਤਮਾ ਨੇ ਲਿਖਿਆ ਹੋਇਆ ਉਹ ਹਰ ਹੀਲੇ ਇਸ ਜਨਮ ਦੇ ਵਿੱਚ ਅਤੇ ਉਹ ਜਨਮ ਦੇ ਵਿੱਚ ਆਪਾਂ ਨੂੰ ਦੇਣਾ ਪੈਂਦਾ ਔਰ ਆਪਾਂ ਨੇ ਮਾੜੇ ਚੰਗੇ ਕਰਮ ਆਉਂਦੇ ਆ, ਅੱਗੇ ਜ਼ਰੂਰ ਆਉਂਦੇ ਆ, ਉਸ ਪਰਮਾਤਮਾ ਨੇ ਲਿਖੇ ਹੁੰਦੇ ਆ। ਠੀਕ ਆ, ਚੰਗੇ ਕਰਮਾਂ ਦੇ ਵਿੱਚ ਪਰਮਾਤਮਾ ਨੇ ਆਪਾਂ ਨੂੰ ਐਨ ਵਧੀਆ ਜ਼ਿੰਦਗੀ ਐਨ ਖੁਸ਼ੀ ਭਰੀ ਦਿੱਤੀ ਹੁੰਦੀ ਆ।
ਹੂੰ।
ਜ਼ਰੂਰੀ ਨਹੀਂ ਬੰਦਾ ਪੈਸੇ ਨਾਲ ਹੀ ਖੁਸ਼ ਹੁੰਦਾ, ਨਾ, ਪੈਸਾ ਵੀ ਠੀਕ ਆ, ਅਹਿਮੀਅਤ ਆ ਪੈਸੇ ਦੀ ਵੀ, ਪਰ ਖੁਸ਼ੀ ਦਾ ਮਤਲਬ ਇਹ ਹੁੰਦਾ ਘਰ ਦੇ ਵਿੱਚ ਇਹ ਤੰਗੀ ਆ, ਚਾਹੇ ਪੈਸਾ ਹੈਗਾ ਵੀ ਆ, ਚਾਹੇ ਦੁੱਖ ਵੀ ਆ, ਬੰਦਾ ਆਪਣੇ ਘਰ 'ਚ ਖੁਸ਼ ਰਹੇ ਅਤੇ ਪਰਮਾਤਮਾ ਫਿਰ ਬਸ ਉਹ ਸਭ ਤੋਂ ਵੱਡਾ ਅਮੀਰ ਆ, ਪਰਮਾਤਮਾ ਵੀ ਉੱਥੇ ਖੁਸ਼ ਹੁੰਦਾ ਵੀ ਇੰਨੀ ਤੰਗੀ ਦੇ ਵਿੱਚ ਵੀ ਉਹ ਬੰਦਾ ਮੇਰਾ ਨਾਂ ਲੈਣਾ ਨਹੀਂ ਭੁੱਲਦਾ।
ਉਹ ਸਭ ਤੋਂ ਬੜਾ ਅਮੀਰ ਆ ਉਹ। ਹੂੰ। ਹੂੰ।
ਠੀਕ ਹੈ, ਫਿਰ ਉਹ ਆਪਣਾ ਮਿਹਰ ਭਰਿਆ ਜ਼ਰੂਰ ਹੱਥ ਰੱਖਦਾ ਅਤੇ ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਅਤੇ ਮਨਿੰਦਰ ਜੀ ਸਤਿ ਸ੍ਰੀ ਅਕਾਲ ਬੋਲੋ, ਵਾਹਿਗੁਰੂ ਜੀ ਕਾ ਖਾਲਸਾ। ਲਓ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ,
ਅੱਜ ਆ ਜੀ ਦਸਵੀਂ ਔਰ ਨਾਲੇ ਉਹ ਕਿਆ ਕਹਿੰਦੇ ਹੁੰਦੇ ਹਨ, ਪੰਦਰਾਂ ਅਗਸਤ।
ਹਾਂ ਕਿਆ? ਹਾਂ, ਪੰਦਰਾਂ ਅਗਸਤ।
ਅਸੀਂ ਹੁਣ ਗੁਰਦੁਆਰੇ ਨੂੰ ਚੱਲੇ ਆ, ਗੁਰੂ ਘਰ ਚੱਲੇ ਆ।
ਹਾਂ, ਗੁਰੂ ਘਰ ਚੱਲੇ ਹਾਂ ਜੀ ਅਸੀਂ, ਮਿਲਦੇ ਹਾਂ ਆਪਾਂ ਤੁਹਾਨੂੰ ਹੁਣ ਗੁਰੂ ਘਰ ਜਾ ਕੇ ਜੀ। ਆਓ ਜੀ, ਨਾਲ ਦੀ ਨਾਲ ਪਹੁੰਚੇ ਹੁਣ ਮਾਤਾ ਕੋਲ ਤੇ ਮਾਤਾ ਬੈਠੀ ਆ ਜੀ ਸਾਡੀ।
ਮੈਂ ਟਿਊਸ਼ਨ ਜਾਣਾ ਮੈਂ।
ਤੇ ਲਾ ਜੀ ਬੀਬੀ, ਫਤਿਹ ਸਾਂਝੀ ਜ਼ਰੂਰ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਉੱਚੀ ਬੋਲਣੀ, ਕਾਹਤੇ ਨਹੀਂ ਬੋਲਦੀ ਬੀਬੀ? ਉੱਚੀ ਬੋਲ, ਥੋੜਾ ਉੱਚੀ ਬੋਲਦੇ।
ਉਹ ਹਾਂ ਕੋਈ ਨਹੀਂ।
ਏ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਦੀ ਫਤਿਹ।
ਹੋਰ ਪੁੱਤ, ਤੁਹਾਨੂੰ ਮਹਾਰਾਜ ਤੰਦਰੁਸਤੀ ਰੱਖੇ, ਚੜ੍ਹਦੀ ਕਲਾ ਮਾ ਰੱਖੇ ਮਹਾਰਾਜ ਤੁਹਾਨੂੰ ਸਾਰਿਆਂ ਨੂੰ। ਇਹ ਵਾਹਿਗੁਰੂ ਤੁਹਾਨੂੰ ਇਹ ਇਤਿਹਾਸ ਜਿਹੜੇ ਹੁਣ ਸ਼ੁਰੂ ਹੋਏ ਆ, ਇਸੇ ਤਰ੍ਹਾਂ ਹੀ ਆਉਣ, ਸਭ ਦੇ ਰੱਬ ਖੁਸ਼ੀਆਂ ਲਿਆਵੇ।
ਹੂੰ
ਠੀਕ ਠਾਕ। ਤੇ ਇਹ ਪੰਦਰਾਂ ਅਗਸਤ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤੀਆਂ ਬਹੁਤੀਆਂ ਮੁਬਾਰਕਾਂ। ਤੇ ਅੱਜ ਪੰਦਰਾਂ ਅਗਸਤ ਹੈ। ਹੋਰ ਪੁੱਤ ਠੀਕ ਠਾਕ ਹੈ, ਬਸ ਵਧੀਆ ਹੈ।
ਅੱਜ ਦਸਵੀਂ ਵਿਆਹ ਤੋਂ ਗਈ ਨਹੀਂ ਬੀਬੀ ਗੁਰਦੁਆਰੇ?
ਅੱਜ ਦਸਵੀਂ ਹੈ, ਮਹਾਰਾਜ ਦੇ ਦਿਹਾੜੇ ਆ, ਦਸਾਂ ਸ਼ਹੀਦਾਂ ਸਿੰਘਾਂ ਦੇ ਪੁੱਤ ਸਭ ਮੱਥੇ ਟੇਕਦੇ ਆ।
ਹੂੰ
ਆਪਾਂ ਉਹਨਾਂ ਬਗੈਰ ਕਾਸੀ ਜੋਗੇ ਨਹੀਂ ਹੈਗੇ।
ਗਈ ਨਹੀਂ ਬੀਬੀ ਤੂੰ?
ਮੈਂ ਗਈ ਤੀ, ਹੁਣ ਫਿਰ ਵਿਚਾਰਾ ਇਹ ਲੱਗਿਆ ਵਾ ਹੁਣ ਕਿਆ।
ਜਾ ਵੀ ਆਈ ਮੱਥਾ ਟੇਕ ਕੇ?
ਮੈਂ ਸੱਜ ਦੇ ਜਾ ਕੇ ਟੇਕ ਗਈ।
ਅੱਛਾ, ਫਿਰ ਹੁਣ ਅਸੀਂ ਚੱਲੇ ਹਾਂ ਮੱਥਾ ਟੇਕ ਆਈਏ।
ਹਾਂ, ਤੁਸੀਂ ਟੇਕਿਆ ਕਦੇ ਵੀ ਭਾਈ ਸਾਡੇ ਨਿੱਤ ਨੇਕ ਦੀ ਹੁਣ ਆਣਾ ਨਹੀਂ ਕਹਿੰਦੇ।
ਠੀਕ ਆ, ਚਲੋ ਚੱਲਦੇ ਹਾਂ ਜੀ। ਹਾਂ ਹਾਂ
ਦੇਖੋ, ਜਦ ਤੁਸੀਂ ਛੋਟੇ ਹੁੰਦੇ ਸੀ ਇਹਦੇ ਨਾਲ ਬੈਟ ਨਾਲ ਖੇਡਦੇ ਹੁੰਦੇ ਸੀ ਨਾ।
ਹਾਂ ਯਾਰ, ਮੈਂ ਯਾਰ ਛੋਟਾ ਜਿਹਾ ਤਾ।
ਉਹ ਇਹ ਬੱਚੇ ਨੂੰ ਵਿਚਾਰਾ ਲੜਾਈ ਹੁੰਦੀ
ਐਦਾਂ ਦੇਖੋ, ਲੋ ਟੁੱਟ ਗਿਆ ਹੁਣ ਸਾਡਾ ਬੈਟ ਇਹ।
ਚੱਲ ਕੋਈ ਗੱਲ ਨਹੀਂ, ਹੁਣ ਤੂੰ ਖੇਡ ਲਿਆ ਕਰ ਫਿਰ।
ਸੁਣ ਤਾਂ ਸਹੀ।
ਲਓ ਜੀ, ਪਹੁੰਚ ਗਏ ਅਸੀਂ ਗੁਰਦੁਆਰਾ ਸ਼੍ਰੀ ਅਜੀਤਗੜ੍ਹ ਸਾਹਿਬ, ਪਿੰਡ ਮਾਣੇ ਮਾਜਰਾ ਸੀ, ਅਸੀਂ ਸਿੰਘਾਂ ਦੇ ਸਥਾਨ ਤੇ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਵਾਹਿਗੁਰੂ ਸੱਚਾ ਪਾਤਸ਼ਾਹ ਮਿਹਰ ਕਰੀ, ਤੰਦਰੁਸਤੀਆਂ ਬਖਸ਼ੀ।
ਅੱਜ ਦਾ ਫਰਮਾਨ ਅੱਜ ਦਾ ਫਰਮਾਨ ਪੰਦਰਾਂ ਅਗਸਤ, ਦਿਨ ਵੀਰਵਾਰ, ਅੰਗ ਮਹੀਨਾ।
ਵੈਰੀ ਮੀਤ ਸਮਾਨ।
ਕਹੋ ਨਾਨਕ ਸੁਨ ਕਹੋ ਨਾਨਕ ਸੁਨ ਰੇ ਮਨਾ।
ਕਹਿ ਨਰ ਮਾਥ ਭਾਗ।
ਜਿਹ ਮਾਇਆ ਮਮਤਾ ਤਜੀ।
ਤਬ ਤੇ ਭਇਓ ਉਦਾਸ।
ਕਹੋ ਨਾਨਕ ਸੁਨ ਰੇ ਮਨਾ।
ਕਹਿ ਕਟ ਬ੍ਰਹਮ ਨਿਵਾਸ।
ਜਿਹ ਪ੍ਰਾਨੀ ਹਉਮੈ
ਤਾਰਾਮ ਪਛਾਨ।
ਕਹੋ ਨਾਨਕ ਵਹ ਮੁਕਤ ਨਰ ਨਾਨਕ ਭਜੈ।
ਸਫਲ ਹੋਇ ਤਹ ਕਾਮ।
ਜਿਹਵਾ ਗੁਣ
ਪਰੈ ਨ ਜਮ ਕੈ ਤਾਮ।
ਜੋ ਪ੍ਰਾਨੀ ਮਮਤਾ ਤਜੈ।
ਲੋਭ ਮੋਹ ਅਹੰਕਾਰ।
ਵਾਹਿਗੁਰੂ ਪਾਤਸ਼ਾਹ ਤੁਹਾਨੂੰ ਦਾ ਭਲਾ ਕਰਿਓ, ਸਾਨੂੰ ਠੀਕ ਕਰਦੇ।
ਕਹੋ ਨਾਨਕ ਆਪਨ ਤਰੈ।
ਔਰਨ ਲੇਤ ਉਧਾਰ।
ਜਿਉ ਸੁਪਨਾ ਅਰਪੇ
ਨੀਤ।
ਕੋਟਨ ਮੈਂ ਨਾਨਕ ਕੋ।
ਨਾਰਾਇਣ ਜਹ ਚੀਤਾ।
ਜੈਸੇ ਜਲ ਤੇ ਬੁਦ।
ਇਹ ਆ ਜੀ ਸਾਡੇ ਲਾਂਗਰੀ ਸਾਹਿਬ, ਸਤਿ ਸ੍ਰੀ ਅਕਾਲ ਬੋਲ ਦਿਆ ਕਰ। ਹੈ ਤੇਰੀ ਇੱਕ ਤਾਂ ਮੈਂ ਬੁੱਕ ਕਰਾਉਂਦਾ ਫਿਰਦਾ, ਇੱਕ ਤੂੰ ਭੱਜਦਾ ਫਿਰਦਾ ਹੈ, ਇੱਕ ਤੂੰ ਭੱਜਦਾ ਫਿਰਦਾ, ਉੱਪਰ ਤਾਂ ਤੇਰੀ ਬੁੱਕ ਕਰਾਈਏ। ਤੁਸੀਂ ਦੱਸੋ, ਚੱਲਦਾ ਮੇਰੇ ਮੈਂ ਕੰਮ? ਚਲੋ ਬਹੁਤ ਵਧੀਆ, ਬਹੁਤ ਵਧੀਆ। ਲਓ ਜੀ, ਸਬਜੀ ਭਾਜੀ ਇੱਧਰ ਪਕੌੜੇ ਨਾਲ ਦੀ ਨਾਲ ਤਿਆਰ ਹੋ ਰਹੇ ਆ ਤੇ ਇੱਧਰ ਗਰਮ ਗਰਮ ਪਕੌੜੇ ਜੀ। ਬਾਈ ਸਤਿ ਸ੍ਰੀ ਅਕਾਲ, ਹੋਰ ਠੀਕ ਹੈ ਜੀ? ਲਓ ਜੀ, ਪਕੌੜੇ ਹੋ ਰਹੇ ਆ ਨਾਲ ਦੀ ਨਾਲ ਗਰਮ ਜੀ।
ਇੱਧਰ ਤੁਹਾਨੂੰ ਜਲੇਬੀ ਵੀ ਆਪਾਂ ਦਿਖਾਉਂਦੇ ਆ। ਇੱਧਰ ਬਾਈ ਨੇ। ਵਿੱਕੀ, ਸਤਿ ਸ੍ਰੀ ਅਕਾਲ ਵੀਰੇ, ਕਿਆ ਹਾਲ ਚਾਲ ਆ? ਠੀਕ ਆ, ਚਲੋ ਵਧੀਆ ਚਾਹੀਦਾ। ਲਾ ਜੀ ਬਾਈ, ਸਤਿ ਸ੍ਰੀ ਅਕਾਲ। ਬਹੁਤ ਵਧੀਆ, ਤੁਸੀਂ ਸੁਣਾਓ? ਠੀਕ ਆ ਜੀ। ਲੱਗੇ ਹੁਣ ਜਲੇਬੀ ਕੱਢਣ ਜੀ? ਅੱਛਾ, ਹਲੇ ਟਾਈਮ ਲੱਗੂਗਾ, ਠੰਡਾ ਹਲੇ ਪ੍ਰੋਗਰਾਮ। ਠੀਕ ਆ, ਚਲੋ ਠੀਕ ਆ। ਇੱਧਰ ਪ੍ਰਸ਼ਾਦਾ ਬਣਦਾ ਜੀ ਨਾਲ ਦੀ ਨਾਲ। ਲਓ ਜੀ, ਗਰਮ ਗਰਮ ਜਲੇਬੀ ਦੀ ਹੁਣ ਤਿਆਰੀ ਹੈ ਜੀ। ਸਮਾਨ ਹੈ ਬਾਈ ਦਾ ਪੂਰਾ ਰੈਡੀ ਹੋਇਆ ਹੋਇਆ। ਲਓ ਜੀ, ਦੀ ਨਾਲ ਲੰਗਰ ਵੀ ਚੱਲ ਰਿਹਾ ਜੀ ਚਾਹ ਪਕੌੜੇ ਦਾ, ਤੇ ਸੇਵਾਦਾਰ ਵੀ ਪੂਰੀ ਤਨੋਂ ਮਨੋਂ ਸੇਵਾ ਲੱਗੇ ਹੋਏ ਆ ਜੀ ਕਰਨ। ਲਓ ਜੀ, ਲਓ ਜੀ, ਕਹਿੰਦੇ ਨੇ ਹੁੰਦੇ ਜਿਹੜੇ ਕਰਮਾਂ ਦੇ ਵਿੱਚ ਕੋਈ ਕੰਮ ਜਾਂ ਕੋਈ ਯਾਤਰਾ ਨਾ ਲਿਖੀ ਹੋਵੇ, ਬੰਦਾ ਉਹ ਕਰ ਵੀ ਨਹੀਂ ਸਕਦਾ, ਨਾ ਉਹਦੇ ਭਾਗਾਂ ਵਿੱਚ ਉਹ ਹੁੰਦੀ ਹੈ। ਮੈਂ ਕੋਸ਼ਿਸ਼ ਬਹੁਤ ਕਰੀ ਵੀ ਮੈਂ ਪੰਦਰਾਂ ਅਗਸਤ ਦੇਖਣ ਜਾਣਾ ਹੈ ਤੇ ਮਨਿੰਦਰ ਨੂੰ ਵੀ ਜ਼ਰੂਰ ਦੱਸੂੰਗਾ, ਲੈ ਕੇ ਜਾਊਂਗਾ ਪੰਦਰਾਂ ਅਗਸਤ ਵਾਲੇ ਦਿਨ ਜਦੋਂ ਝੰਡਾ ਲਹਿਰਾਉਂਦੇ ਆਪਾਂ, ਤੈਨੂੰ ਮੈਂ ਸਾਰਾ ਕੁਝ ਦਿਖਾਊਂਗਾ। ਪਰ ਮੈਨੂੰ ਬਸ ਮੈਂ ਗੁਰਦੁਆਰੇ ਸਾਹਿਬ ਗੁਰਦੁਆਰਾ ਸਾਹਿਬ ਆਪਣੇ ਸੀਸ ਸਿੰਘ ਪਿੰਡ ਮਾਣੇ ਮਾਜਰੇ ਮੱਥਾ ਟੇਕਿਆ, ਨਾਲ ਲਾਦੀ ਮੈਨੂੰ ਆ ਗਿਆ ਮੇਰੇ ਅਫਸਰਾਂ ਦਾ ਫੋਨ, ਕਹੇ ਛੇਤੀ ਪਹੁੰਚ ਵੀ ਅਸੀਂ ਵੀ ਥੋੜ੍ਹੇ ਟਾਈਮ ਵਾਸਤੇ ਮੀਟਿੰਗ ਕਰਨੀ ਆ ਇੱਥੇ, ਅਤੇ ਉਹ ਆ ਗਏ ਅਤੇ ਤਾਂ ਕਰਕੇ ਜੀ ਤਕਰੀਬਨ ਹੁਣ ਫਰੀ ਹੋਏ ਹਾਂ। ਅਤੇ ਜਦੋਂ ਜਾਣ ਦੀ ਵਾਰੀ ਹੈ, ਮੈਂ ਫੋਨ ਆਪਣੇ ਭਰਾ ਨੂੰ ਕਿਹਾ ਕਰਿਆ, ਮੈਂ ਉਹਨੂੰ ਪੁੱਛਿਆ ਵੀ ਜਿਹੜਾ ਇੱਥੇ ਪੰਦਰਾਂ ਅਗਸਤ ਦਾ ਆਪਾਂ ਮੇਲਾ ਕਰਾਉਂਦੇ ਹਾਂ ਦਾਣਾ ਮੰਡੀ ਵਿੱਚ, ਵੀ ਉਹਦਾ ਕਿੱਦਾਂ? ਉਹ ਕਹਿੰਦਾ ਵੀ ਵੀਰੇ ਉਹਦਾ ਕਦਾ ਖਤਮ ਵੀ ਹੋ ਗਿਆ, ਗਿਆਰਾਂ ਵਜੇ ਨੂੰ ਸਮਾਪਤੀ ਦਸ ਗਿਆਰਾਂ ਵਜੇ ਨੂੰ ਹੋ ਜਾਂਦੀ ਆ, ਅਤੇ ਸਾਡਾ ਜਾਣਾ ਹੋ ਗਿਆ ਜੀ ਕੈਂਸਲ, ਅਤੇ ਹੁਣ ਸਾਨੂੰ ਕਰ ਦਿਓ ਮਾਫ, ਆਪਾਂ ਤੁਹਾਨੂੰ ਦਿਖਾ ਨਹੀਂ ਸਕੇ ਜੀ ਤਾਂ ਕਰਕੇ। ਅਤੇ ਮਨਿੰਦਰ ਵੀ ਥੋੜ੍ਹਾ ਨਿਰਾਸ਼, ਕਹਿੰਦਾ ਪਾਪਾ ਤੁਸੀਂ ਮੈਨੂੰ ਦਿਖਾਉਣਾ ਤਾਂ, ਅਤੇ ਸੋਰੀ ਫੀਲ ਆ ਮਨਿੰਦਰ, ਮੈਂ ਕਿਆ ਕਰਦਾ ਪੁੱਤ, ਮੈਨੂੰ ਤੈਨੂੰ ਪਤਾ ਕੰਮ ਵੀ ਜ਼ਰੂਰੀ ਆ। ਚਲੋ ਬਾਕੀ ਹੁਣ ਠੀਕ ਆ ਜੀ।
ਟਿਊਸ਼ਨ ਤੇ ਛੁੱਟੀ ਕਰਾ ਲੈਂਦੇ।
ਤੇ ਫਿਰ ਟਿਊਸ਼ਨ 'ਤੇ ਤੈਨੂੰ ਛੁੱਟੀ ਕਰਾ ਦਿੰਦਾ, ਮੈਨੂੰ ਥੋੜ੍ਹੀ ਪਤਾ ਤਾਂ ਵੀ ਇੰਨਾ ਲੇਟ ਹੋ ਜਾਣਾ ਆਪਾਂ ਨੇ। ਅਫਸਰਾਂ ਨੂੰ ਕਿਆ ਕਹਿੰਦੇ ਆਪਾਂ ਜਵਾਬ ਦੇ ਦਿੰਦੇ, ਹੁਣ ਅਫਸਰਾਂ ਨੂੰ ਥੋੜ੍ਹੀ ਜਵਾਬ ਦੇ ਹੁੰਦਾ ਪੁੱਤ।
ਤੇ ਚਲੋ ਠੀਕ ਹੈ ਜੀ, ਬਾਕੀ ਹੁਣ ਦੇ ਦਿਓ ਆਗਿਆ।
ਪਾਪਾ ਜੀ, ਪਾਪਾ ਜੀ, ਪਾਪਾ ਜੀ, ਆ ਦੇਖੋ ਮੇਰਾ ਐਮ ਲਿਖਿਆ ਹੋਇਆ।
ਹਾਂ।
ਆ ਦੇਖੋ, ਮੇਰੇ ਸਾਈਡ ਤੇ ਤੈਰ ਤੇ ਲਿਖਿਆ ਹੋਇਆ ਐਮ। ਆ ਦੇਖੋ।
ਹਾਂ, ਚਲੋ ਚਲੋ ਠੀਕ ਹੈ ਜੀ, ਹੁਣ ਸਾਨੂੰ ਦੇ ਦਿਓ ਆਗਿਆ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਜੀ। ਮਿਲਦੇ ਆਪਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ।